ਹਾਂਜੀ ਬਾਈ, ਕੀ ਹਾਲ ਚਾਲ ਨੇ? ਹੋਰ ਘਰ ਪਰਿਵਾਰ ਬਾਈ ਚੜ੍ਹਦੀ ਕਲਾ ਨੇ ਸਾਰਿਆਂ ਦੇ, ਜਾਨਵਰ ਵਗੈਰਾ ਸਾਰਿਆਂ ਦੇ ਵਧੀਆ ਨੇ ਬਾਈ। ਆ ਗਏ ਆਪਾਂ ਇੱਧਰਲੇ ਘਰੇ ਤੇ ਟਾਈਮ ਹੋ ਗਿਆ ਬਾਈ 6:30 ਦਾ ਟਾਈਮ ਹੋ ਗਿਆ ਭਾਜੀ। ਯਾਰ ਲਾਈਟਾਂ ਲੂਟਾਂ ਕਰਤੀ ਹੈ ਬੰਦ ਆਪਣੀਆਂ। ਪਹਿਲਾਂ ਤਾਂ ਲਾਈਟਾਂ ਹੀ ਕਰੀਏ ਬੰਦ ਬਾਈ ਪਹਿਲੇ ਨੰਬਰ ਤੇ। ਜਿਵੇਂ ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਦੱਸਿਆ ਸੀ ਬਾਈ ਵੀ ਆਪਾਂ ਚਾਰ Kabootar ਹੀ ਉਡਾਵਾਂਗੇ, ਉਹ ਚਿੱਟੀਆਂ ਜਿਹੇ ਨਹੀਂ ਉਡਾਉਂਦੇ ਅੱਜ। ਚਾਰ Kabootar ਉਡਾ ਕੇ ਇਹਨਾਂ ਨੂੰ ਦੇਖਦੇ ਹਾਂ, ਉਹ ਤਾਂ ਬਹਿ ਜਾਂਦਾ ਫਿਰ ਮਾਂ Kabootar ਪਿੱਛੇ ਲੱਗ ਕੇ ਬੈਠ ਹੀ ਜਾਂਦੇ ਨੇ ਸਾਰੇ ਲਗਭਗ। ਖੁੱਡਾ ਲਈਏ ਖੋਲ, ਦੇਖੀਏ ਆਪਣੇ ਜਾਨਵਰ। ਬੱਚੇ ਵੀ ਸੈੱਟ ਨੇ ਤੇ ਆਪਣੇ ਜਾਨਵਰ ਵੀ ਸੈੱਟ ਨੇ। ਲਗਭਗ ਸਾਰੇ ਜਾਨਵਰ ਆਪਣੇ ਓਕੇ ਦੀ ਰਿਪੋਰਟ ਬੈਠੇ ਨੇ ਬਈ। ਤੇ ਹੁਣ ਮੈਂ ਫੋਨ ਉੱਥੇ ਰੱਖਦਾ, ਤੇ ਫੋਨ ਉਰੇ ਰੱਖ ਕੇ ਫਿਰ ਦਿਖਾਉਣਾ ਤੁਹਾਨੂੰ। ਐਂ ਜੇ ਕਰਦੀ ਹੈ। ਚੱਕ ਬਈ, ਫੋਨ ਆਪਾਂ ਰੱਖਤਾ, ਹੁਣ ਕਰਦਾ ਨਹੀਂ, ਹੁਣ ਆਪਾਂ Kabootar ਉਡਾ ਲਈਏ। ਰੋਜ਼ਾ ਬਈ ਬੱਚਾ ਬਈ।
ਕਾਲ ਸੀ ਬਈ। ਤਿਤਲੀ ਆ ਗਈ ਬਈ। ਲਓ ਬਈ, ਚਾਰ Kabootar ਇੱਥੇ ਡਾ ਆਪਾਂ, ਹੁਣ ਰਲ ਜਾਂਦੇ ਨੇ ਆਪਣੇ। ਤਿਤਲੀ ਜੀ ਥੋੜ੍ਹੀ ਨੀਵੀਂ ਆ ਫਿਰਦੇ ਨੇ ਆਪਣੇ ਤਿੰਨ ਆ ਜਾਂਦੇ ਨੇ, ਤੇ ਤਿਤਲੀ ਆਪਣੀ ਥੋੜ੍ਹੀ ਜਿਹੀ ਨੀਵੀਂ ਹੈ ਹਜੇ, ਉਹ ਹੁਣ ਚੜ੍ਹ ਜਾਂਦੀ ਉਹ ਵੀ ਬਸ ਚੱਕਰ 'ਚ, ਇੱਕ ਅੱਧੇ ਚੱਕਰ 'ਚ। ਆਹ ਫਿਰਦੀ ਆਪਣੀ ਤਿਤਲੀ ਬਈ, ਇਹ ਵੀ ਹੁਣ ਜਾਂਦੇ ਆ ਤਾਂ ਦੇਖਦਾ ਜਾ। ਤੇ ਚਲੋ ਮੈਂ ਆ ਕੇ ਕਰਦਾ ਵੀਡੀਓ ਕੰਟੀਨਿਊ ਬਾਈ, ਬਣੇ ਰਹੋ ਵੀਡੀਓ ਦੇ ਵਿੱਚ। 9:30 ਦਾ ਟਾਈਮ ਹੋ ਗਿਆ ਤੇ ਆ ਗਏ ਆਪਾਂ ਇੱਧਰਲੇ ਘਰੇ, ਤੇ ਆਪਣੇ ਜਾਨਵਰ ਚੈੱਕ ਕਰੋ, ਬਸ ਆ ਗਏ ਬੈਠਣ ਤੇ। ਬਸ ਉੜੇ ਜਿਹੜਾ ਉੱਡਣਾ ਸੀ ਇਹਨਾਂ ਨੇ, ਬਸ ਆ ਗਏ ਬੈਠਣ ਤੇ, ਹੁਣ ਬਹਿ ਜਾਣਗੇ ਬਸ ਇਹ ਇੱਕ ਦੋ ਗੇੜੇ। ਮੌਸਮ ਬੜਾ ਬੇਕਾਰ ਹੋ ਰਿਹਾ ਯਾਰ, ਮੈਨੂੰ ਐਂ ਲੱਗਦਾ ਮੀਂਹ ਆਊ ਅੱਜ, ਬੱਦਲਵਾਈ ਪੂਰੀ ਆ। ਆਹ ਫਿਰਦੇ ਨੇ ਜਮਾਂ ਹੁਣ ਤਾਂ। ਕਰਦਾ ਮੈਂ ਵੀਡੀਓ ਕੰਟੀਨਿਊ, ਬੱਚਾ ਉਡਾ ਕੇ ਦੇਖਦਾ, ਬੱਚਾ ਉਡਾਦਾ ਬਾਈ। ਲਓ ਜੀ, ਆਪਾਂ ਬੱਚਾ ਉਡਾਤਾ ਸੀ ਆਪਣਾ। ਆਹ ਫਿਰਦਾ ਆਪਣਾ ਬੱਚਾ, ਉਹ ਮੂਹਰਲਾ ਬਾਈ ਚੜ੍ਹਦਾ ਉੱਚਾ। ਚੈੱਕ ਕਰੋ ਜਾਨਵਰ ਆਪਣਾ, ਆਹ ਫਿਰਦਾ। ਉਹ ਯਾਰ ਸਾਡੇ ਗੁਆਂਢੀ ਨੇ ਵੀ ਰੱਖ ਲਏ Kabootar, ਵਧੀਆ ਫਿਰਦਾ ਖੈਰ। ਇੰਨਾ ਕੁ ਤਾਂ ਉੱਡਣ ਲੱਗ ਗਿਆ ਤਾਂ ਬਹੁਤ ਆ, ਸਿਰਾ ਕਰਾਉਂਦਾ ਇੰਨਾ ਕੁ ਤਾਂ। ਚਲ ਬਾਕੀ ਆਪਣੇ ਜਾਨਵਰ ਆ ਫਿਰਦੇ ਨੇ, ਇਹ ਇਕੱਲਾ ਹੀ ਫਿਰਦਾ ਇੱਧਰ। ਤੇ ਚਲੋ ਬਸ ਵੀ ਮੈਂ ਹੁਣ ਇਹਨੂੰ ਲਾਹ ਲਾਂ ਯਾਰ, ਹਨਾ, ਐਵੇਂ ਕੋਈ ਫਾਇਦਾ ਨਹੀਂ ਗਵਾਉਣ ਦਾ। ਹੁਣ ਲਾਹ ਕੇ ਤੁਹਾਨੂੰ ਕਰਦਾ ਵੀਡੀਓ ਕੰਟੀਨਿਊ ਬਈ। ਆਹ ਵਧੀਆ ਲੱਗਦਾ ਹੁੰਦਾ Kabootar ਦਾ ਉੜਦਾ ਫਿਰ ਆਪਣਾ। ਮੈਂ ਲਾ ਲਾਂ ਬਾਈ, ਥੱਲੇ ਲਾ ਕੇ ਤੁਹਾਨੂੰ ਦਿਖਾਉਣਾ ਹੀ ਬਹਿ ਗਿਆ ਜਦੋਂ। ਬਾਕੀ ਆਪਣੇ ਸਾਰੇ ਜਾਨਵਰ ਹੀ ਆ ਗਏ ਹੁਣ ਤਾਂ, ਲਗਭਗ ਬੈਠ ਹੀ ਜਾਊਗਾ, ਤਾਂ ਛਤਰੀ ਖੜੀ ਕਰਤੀ ਹੈ। ਤੇ ਬਾਈ ਸਾਰੇ ਆਪਣੇ ਜਾਨਵਰ ਇਕੱਠੇ ਹੋ ਗਏ ਬੈਠੇ ਤੇ ਬਸ ਬੈਠਣ ਤੇ ਨੇ ਹੁਣ ਤਾਂ। ਉਹ ਤਾਂ ਖੜਾ ਸਾਰਿਆਂ ਚ ਚੈੱਕ ਕਰੋ, ਆਉਂਦੇ ਨੇ ਬਹਿੰਦੇ। ਚੱਲ ਬਾਈ, ਬੱਚਾ ਨਵਾਂ ਬੱਚਾ ਪੁਰਾਣਾ ਬੱਚਾ ਆ ਕੇ ਬਹਿ ਗਿਆ। ਤੇ ਤੀਵੀਂ ਵੀ ਆ ਕੇ ਬਹਿ ਗਈ, ਇਕੱਲਾ ਹੀ ਫਿਰ ਗਿਆ ਉਹ। ਚੀਨਾ ਇਹ ਬਈ ਆਪਣਾ। ਕਾਲ ਅੱਖੀ ਵੀ ਆ ਗਈ, ਚਿਤਲੀ ਵੀ ਆ ਗਈ। ਲੈ ਬੱਚਾ ਬੱਚਾ ਰਹਿ ਗਿਆ ਹੁਣ ਆਪਣਾ। ਆ ਫਿਰਦਾ ਬੱਚਾ, ਬਸ ਵੀ ਬੈਠੂ ਬਈ ਹੁਣ ਤਾਂ, ਬੈਠਣਾ ਹੀ ਪਊ ਉਸਤਾਦ ਜੀ। ਚੱਕ ਇਹ ਤਿੜਕਦਾ ਜਾ, ਪਤਾ ਨਹੀਂ ਕਿਉਂ ਇਹਦਾ ਮੈਂ ਇਹ ਤਿੜਕ ਗਿਆ। ਇਹ ਆ ਗਿਆ ਬਈ, ਇਹ ਬਹਿ ਗਿਆ, ਬਹਿ ਗਿਆ, ਇਹ ਤਿੜਕ ਜੇ ਗਿਆ। ਮੈਂ ਬਿਠਾ ਲਾਂ ਬਈ ਇਹਨੂੰ, ਫਿਰ ਦੇਖਦਾ ਕਰਦਾ ਵੀਡੀਓ ਕੱਟ। ਲਓ ਬਾਈ, ਮੈਂ Kabootar ਬੰਨਤਾ ਸੀ ਆ ਲਾਲ ਸਿਰਾ ਜਿਹਾ, ਲਾਲ ਇਹ ਬੱਚਾ ਜਿਹਾ ਵੀ ਉੜ ਗਿਆ ਤੀ। ਆ ਬੱਚਾ ਜਿਹਾ ਯਾਰ ਪਤਾ ਨਹੀਂ ਚੱਕਰ, ਮੈਨੂੰ ਤਾਂ ਲੱਗਦਾ ਨਹੀਂ ਵੀ ਵਧੀਆ ਵਧੀਆ ਤੇ ਕੀ ਚੁੰਝ ਕਿਵੇਂ ਪੱਟੇ, 5 ਮਿੰਟ ਵੀ ਨਹੀਂ ਉੜਿਆ। ਮੇਰਾ ਵਾਂਗੂ ਡਿੱਗ ਪਏ ਬਈ ਸਾਰੇ, ਤਾਂ ਜੇ ਲਾਹੇ ਮੈਂ Kabootar ਮੰਨ ਕੇ ਭੜਕਾ ਦਿੱਤੀ ਵਧੀਆ, ਸਾਰੇ ਥੱਲੇ ਉਤਰੇ। ਤੇ ਬਸ ਹੁਣ ਇਹਨਾਂ ਨੂੰ ਪਾਣੀ ਬਈ ਰੱਖਿਆ ਪਿਆ ਤੇ ਦਾਣੇ ਪਾ ਦਈਏ ਯਾਰ। ਚੱਕੋ ਬਈ, ਖਾਓ ਦਾਣੇ। ਦਾਣੇ ਪਾਤੇ ਬਈ। ਬਾਕੀ ਓਕੇ ਦੀ ਰਿਪੋਰਟ ਆਪਣੇ ਸਾਰੇ ਜਾਨਵਰਾਂ ਦੀ। ਹੁਣ ਦਾਣੇ ਹੋਰ ਪਾ ਦਾਂਗੇ ਇਹਨਾਂ ਨੂੰ ਫਿਰ, ਥੋੜ੍ਹੇ ਜਿਹੇ ਦਾਣੇ ਹਾਲੇ ਤਾਂ ਖਾ ਲੈਣ ਦੇ ਪਰ ਇਹਨਾਂ ਨੂੰ। ਉਹ ਇੱਕ ਯਾਰ ਥੋੜ੍ਹਾ ਜਿਹਾ ਚਿੱਟਾ ਬਈ, ਇੱਕ ਜਮੀ ਕਾਲਾ ਜਿਹਾ ਲੱਗਦਾ ਮੈਨੂੰ। ਜਿਹੜਾ ਕਾਲਾ ਲੱਗਦਾ ਉਹ ਚੀਨੇ ਦਾ ਲੱਗਦਾ, ਜਿਹੜਾ ਥੋੜ੍ਹਾ ਚਿੱਟਾ ਲੱਗਦਾ ਉਹ ਦੂਜੇ ਦਾ ਹੀ ਲੱਗਦਾ ਮੈਨੂੰ। ਤੇ ਬਾਕੀ ਓਕੇ ਦੀ ਰਿਪੋਰਟ ਆ ਬਈ ਸਾਰੇ ਜਾਨਵਰਾਂ ਦੀ ਆਪਣਿਆਂ ਦੀ। ਪਾਣੀ ਪੂਣੀ ਇਹਨਾਂ ਨੂੰ ਭਰਤਾ, ਚੈੱਕ ਕਰੋ ਬਈ ਤੁਸੀਂ। ਤੇ ਦਾਣੇ ਇਹਨਾਂ ਨੂੰ ਖਾ ਲੈਣ ਦੇ, ਜੇ ਦਾਣੇ ਘਟੇ ਤਾਂ ਦਾਣੇ ਹੋਰ ਪਾ ਦਾਂਗੇ। ਇੱਕ ਇਹ ਟਰੇ ਲਿਆਉਣੀ, ਵੱਡੀ ਟਰੇ ਲਿਆਈਏ ਕਬੂਤਰਾਂ ਨੂੰ ਦਾਣਿਆਂ ਖਾਤਰ। ਇਹ 'ਚ ਖਾਧੇ ਨਹੀਂ ਜਾਂਦੇ ਇਹਨਾਂ ਦੇ ਦਾਣੇ ਯਾਰ ਚੰਗੇ ਤਰੀਕੇ ਨਾਲ, ਤੰਗ ਹੁੰਦੇ ਆ ਥੋੜ੍ਹੇ ਜਿਹੇ, ਮੈਨੂੰ ਪਤਾ ਲੱਗਦਾ।
ਤੇ ਚਲੋ ਠੀਕ ਹੈ ਬਾਈ, ਹੁਣ ਕਰਦੇ ਹਾਂ ਆਪਾਂ ਬਲੌਗ ਦੀ ਆਪਣੇ ਦੀ ਉਰੇ ਰੋਕਦੇ ਹਾਂ ਬਲੌਗ ਆਪਣਾ, ਸ਼ਾਮ ਨੂੰ ਆ ਕੇ ਕਰਾਂਗੇ ਵੀਡੀਓ ਕੰਟੀਨਿਊ ਬਾਈ। ਜੇ ਵੀਡੀਓ ਵਧੀਆ ਲੱਗਦੀ ਆ ਲਾਈਕ ਕਰੋ ਹਨਾ, ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਯਾਰ ਸਪੋਰਟ ਕਰੋ, ਤੁਹਾਡੀ ਸਪੋਰਟ ਦੀ ਲੋੜ ਆ। ਤੇ ਕਰਦੇ ਹਾਂ ਬਾਈ, ਵੀਡੀਓ ਰੋਕਦੇ ਹਾਂ ਹੁਣ, ਸ਼ਾਮ ਨੂੰ ਆ ਕੇ ਕਰਦੇ ਆ ਵੀਡੀਓ ਕੰਟੀਨਿਊ, ਬਣੇ ਰਹੋ ਵੀਡੀਓ ਦੇ ਵਿੱਚ। ਉਹ ਮੈਂ ਬਈ ਆ ਗਿਆ ਸੀ ਇੱਧਰਲੇ ਘਰੇ। ਆਹ Kabootar ਆਪਣੇ ਲਈ ਬਚਾ ਜਿਹਾ ਨਹੀਂ ਸੀ ਜਿਹੜਾ ਆਪਾਂ ਦਿੱਤਾ ਸੀ ਆਪਾਂ ਨੂੰ ਨਮੂਨਾ, ਇੱਥੇ ਫਿਰਦਾ ਉਹ ਉੜਿਆ ਫਿਰਦਾ ਸੀ ਯਾਰ, ਮੈਂ ਇਹ ਲਾਉਣਾ ਇੱਕ ਹੋਰ ਫਿਰਦਾ ਸੀ Kabootar, ਆਹ ਫਿਰਦਾ ਉਹ। ਆਪਾਂ ਤਾਂ ਚੱਲ ਇਹ ਤੋਂ ਕੀ ਕਰਾਉਣਾ ਹੁਣ, ਤੇ ਤਾਂ ਕਰਕੇ ਤੇ ਆਹ ਦਾਣੇ ਪਾ ਦਈਏ ਬਈ, ਪਾਣੀ ਇਹਨਾਂ ਨੂੰ ਮੈਂ ਭਰਤਾ ਹੁਣ ਤੇ ਸ਼ਾਮ ਦਾ ਵੇਲਾ ਹੋ ਗਿਆ, ਦਾਣੇ ਦਈਏ ਪਾ ਆਪਾਂ ਇਹਨਾਂ ਨੂੰ ਆਪਣੇ ਜਾਨਵਰਾਂ ਨੂੰ। ਤੇ ਅੱਜ ਤੜਕੇ ਮੈਂ ਵੀ ਸੁਨੇਹਾ ਜਾਣਾ ਯਾਰ, ਤਾਂ ਕਰਕੇ। ਚੱਕੋ ਦਾਣੇ ਆਪਾਂ ਪਾ ਦੇ ਬਈ। ਆਹ ਕੰਮ ਵਾਲੇ ਰਹਿੰਦੇ ਨੇ ਯਾਰ, ਕੱਲਾ ਕਿਹੜਾ ਬੰਦਾ ਮੈਂ, ਕੰਮ ਰਹਿੰਦੇ ਨੇ ਬਾਹਲੇ। ਚੈੱਕ ਕਰੋ ਬੱਚੇ ਆਪਣੇ ਘੈਂਟ ਹੋ ਗਏ ਬੱਚੇ ਬਈ, ਆਉਂਦੇ ਨੇ ਸਾਰੇ, ਹੁਣ ਆ ਜਾਂਦੇ ਨੇ ਸਾਰੇ। ਆ ਗਏ, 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 ਆ ਗਏ। ਰੋਜਾ ਵੀ ਆ ਗਿਆ, ਰੋਜੇ ਦੀ ਕਬੂਤਰੀ ਵੀ ਆ ਗਈ। ਚੈੱਕ ਚੱਕੋ ਜੀ, ਆ ਗਏ ਸਾਰੇ ਜਾਨਵਰ ਬਈ। ਤੇ ਚਲੋ ਬਈ, ਦਾਣੇ ਦਾ ਕੰਮ ਕਰਤਾ ਓਕੇ, ਆਪਾਂ ਹੁਣ ਕਰਦੇ ਹਾਂ ਆਪਣੀ ਵੀਡੀਓ ਦੀ ਐਂਡਿੰਗ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਵੱਧ ਤੋਂ ਵੱਧ। ਤੇ ਮਿਲਦੇ ਹਾਂ ਬਈ ਆਪਾਂ ਅਗਲੀ ਨਵੀਂ ਵੀਡੀਓ ਦੇ ਵਿੱਚ, ਬਣੇ ਰਹੋ ਆਪਣੇ ਚੈਨਲ ਦੇ ਨਾਲ। ਓਕੇ ਬਾਈ।